ਮੈਨੂੰ ਬੜੀ ਹੈਰਾਨਗੀ ਹੋਈ ਕਿ ਜਿਹੜੇ ਵਪਾਰ ਕਰਨ ਵਾਲੇ ਨੇ ਇੰਡਸਟਰੀ ਲਿਸਟ ਨੇ ਉਹ ਪੂਰੇ ਬਦਮਾਸ਼ਾਂ ਵਾਲੀ ਭਾਸ਼ਾ ਬੋਲ ਰਹੇ ਸੀਗੇ ਇੱਟ ਦਾ ਜਵਾਬ ਪੱਥਰ ਨਾਲ ਦੇਵਾਂਗੇ ਅਸੀਂ ਕਿਸੀ ਲੱਖ ਬੰਦਾ ਲੈ ਕੇ ਸਾਹਮਣੇ ਟਕਰਾਂਗੇ ਹੱਬ ਐਨਕੀ ਪ੍ਰਵਾਸੀ ਨਹੀਂ ਬੋਲਿਆ ਕਲਪਾ ਬੋਲਿਆ ਕਦੋਂ ਕਿਉਂ ਟਕਰੂਗੇ ਭਾਈਸਾਨੋ ਅਸੀਂ ਕਿਹੜਾ ਕੋਈ ਕਬਜ਼ਾ ਲੈਣ ਆ ਰਹੇ ਆ ਅਸੀਂ ਤਾਂ ਪਾਣੀ ਬਚਾਉਣ ਆ ਰਹੇ ਹਾਂ ਸੱਚ ਗੱਲ ਜੀ ਮੈਂ ਇਸ ਲਈ ਤੁਹਾਡੇ ਸਾਹਮਣੇ ਆਇਆ ਕਿ ਮੈਂ ਸੁਣ ਰਿਹਾ ਸੀਗਾ ਹੁਣੇ ਸਾਡੇ ਜਿਹੜੇ ਡਾਈੰਗ ਇੰਡਸਟਰੀ ਦੇ ਵਪਾਰੀ ਨੇ ਇੰਡਸਟਰੀਲਿਸਟ ਨੇ ਉਹਨਾਂ ਨੇ ਕੱਲ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ ਤੇ ਬੜੀਆਂ ਧਮਕੀਆਂ ਦਿੱਤੀਆਂ ਉਹਨਾਂ ਨੇ ਮੈਨੂੰ ਬੜੀ ਹੈਰਾਨਗੀ ਹੋਈ ਕਿ ਜਿਹੜੇ ਵਪਾਰ ਕਰਨ ਵਾਲੇ ਨੇ ਇੰਡਸਟਰੀਲਿਸਟ ਨੇ ਉਹ ਪੂਰੇ ਬਦਮਾਸ਼ਾਂ ਵਾਲੀ ਭਾਸ਼ਾ ਬੋਲ ਰਹੇ ਸੀਗੇ ਇੱਟ ਦਾ ਜਵਾਬ ਪੱਥਰ ਨਾਲ ਦੇਵਾਂਗੇ ਅਸੀਂ ਕਿਸੀ ਲੱਖ ਬੰਦਾ ਲੈ ਕੇ ਸਾਹਮਣੇ ਟਕਰਾਂਗੇ ਹੱਬ ਐਨਕੀ ਪਰਵਾਸੀ ਨਹੀਂ ਬੋਲਿਆ ਕਲਮਾ ਬੋਲਿਆ ਕਦਲੇ ਕਿਉਂ ਟਕਰੂਗੇ ਭਾਈਸਾਨੋ ਅਸੀਂ ਕਿਹੜਾ ਕੋਈ ਕਬਜ਼ਾ ਲੈਣ ਆ ਰਹੇ ਹਾਂ ਅਸੀਂ ਤਾਂ ਪਾਣੀ ਬਚਾਉਣ ਆ ਰਹੇ ਹਾਂ ਇੱਕ ਪਾਈ ਸਾਬ ਹੋਰ ਸੀਗੇ ਐਂ ਕਰਦੇ ਮੋਟੀ ਗੱਲ ਨਹੀਂ ਕਰਦੇ ਕੱਲੀ ਕੱਲੀ ਗੱਲ ਦਾ ਜਵਾਬ ਦੇ ਦਿਆ ਮੈਂ ਤੁਹਾਨੂੰ ਪਹਿਲੀ ਗੱਲ ਇਹ ਐ ਬੋਲੇ ਕਿਉਂ ਨਹੀਂ ਐਨਾ ਵਪਾਰੀਆਂ ਦੀ ਜ਼ੁਬਾਨ ਤਾਂ ਨਹੀਂ ਸੀ ਇਹ ਕਦੇ ਵੀ ਨਹੀਂ ਹੁੰਦੀ ਇਹ ਅਸੀਂ ਟਕਰਾਂਗੇ ਅਗੋਂ ਮਤਲਬ ਇਹ ਕੱਲਾ ਪੰਜਾਬ ਨੂੰ ਹੀ ਨਹੀਂ ਚੈਲੰਜ ਕਰ ਰਹੇ ਨਾਲ ਤੁਹਾਡੇ ਹਰਿਆਣੇ ਦੇ ਬੰਦੇ ਆ ਹਰਿਆਣਾ ਕਹਿ ਰਹੇ ਸੌਰੀ ਰਾਜਸਥਾਨ ਦੇ ਬੰਦੇ ਵੀ ਨੇ ਸਾਰਿਆਂ ਨੂੰ ਚੈਲੰਜ ਕਰ ਰਹੇ ਨੇ ਇਹ ਮੀਨਗੁਲੀ ਕਿੜੀ ਫੋਰਸ ਆ ਗਈ ਕਿ ਦੋ ਸਟੇਟਾਂ ਦੇ ਬੰਦਿਆਂ ਨੂੰ ਜਿਹੜੇ ਕਿ ਵਿਕਟਮ ਨੇ ਸੌਰੇ ਜ਼ਿਲ੍ਹੇ ਮਰ ਰਹੇ ਨੇ ਮਤਲਬ ਕੱਲੇ ਰਾਜਸਥਾਨ ਦੇ 10 ਜ਼ਿਲ੍ਹੇ ਨੇ ਸਾਡਾ ਤਾਂ ਸਾਰਾ ਹੀ ਮਾਲਵਾ ਹੀ ਕਹਿੰਦੇ ਹੋ ਜਾਂ ਦੱਖਣੀ ਮਾਲਵਾ ਜਾਂ ਪੂਰਾ ਪੰਜਾਬ ਹੀ ਦਿੱਕਟਮ ਹੈ ਇਹ ਦੋ ਸੂਬਿਆਂ ਨੂੰ ਤੰਗੀ ਦੇ ਰਹੇ ਨੇ ਕਿਵੇਂ ਦੇ ਰਹੇ ਨੇ ਮੈਂ ਤੁਹਾਨੂੰ ਕਲੀਅਰ ਕਰ ਦਿਆਂ ਆ ਜਵਾਬ ਮੈਂ ਦੇ ਦੂੰਗਾ ਸਾਰੇ ਨਹੀਂ ਇਹ ਕੁਝ ਆਰਡਰ ਨਹੀਂ ਜਿਹੜੇ ਮੈਂ ਤੁਹਾਨੂੰ ਬਖਾਉਣੇ ਨੇ ਇਹ ਸਰਕਾਰ ਦੀ ਸ਼ੈ ਤੇ ਬੋਲਿਆ ਜਾ ਰਿਹਾ ਹੈ ਵਰਨਾ ਇਹਨਾਂ ਦੀ ਹਿੰਮਤ ਸੀ ਇਹ ਆਏ ਬੋਲਣ ਦੋ ਸਟੇਟਾਂ ਦੇ ਲੋਕਾਂ ਨੂੰ ਚੈਲੰਜ ਕਰਨ ਇਹ ਸਰਕਾਰ ਨੇ ਸ਼ੈ ਦਿੱਤੀ ਹੈ ਕਿ ਤੁਸੀਂ ਇਹ ਬੋਲੋ ਇਹ ਸਰਕਾਰ ਦੀ ਸ਼ੈ ਹੈ ਕਿਉਂ ਸ਼ੈ ਹੈ ਕਿ ਬੋਲਣਗੇ ਅਸੀਂ ਬੋਲ ਹੀ ਚੁੱਕੇ ਹਾਂ ਅਸੀਂ ਦੁਬਾਰਾ ਬੋਲਾਂਗੇ ਹੋਰ ਇਹ ਦਾ ਰੋਲਾ ਇਹਦੇ ਤੇ ਸੋਸ਼ਲ ਮੀਡੀਆ ਤੇ ਤੇ ਫਿਰ ਲੋਕਾਂ ਨੇ ਆਉਣਾ ਹੋਰ ਲੋਕ ਵੀ ਰਿਐਕਟ ਕਰਨੇ ਤਾਂ ਸਰਕਾਰ ਐਕਟ ਕਰੂਗੀ ਤਿੰਨ ਤਰੀਕ ਤੋਂ ਪਹਿਲਾਂ ਹੀ ਹਰ ਬੰਦੇ ਨੂੰ ਅਰੈਸਟ ਕੀਤਾ ਜਾਊਗਾ ਔਰ ਸਾਰੇ ਥਾਵਾਂ ਤੇ ਨਾਕਾਬੰਦੀ ਕਰਕੇ ਰੋਕ ਲਏ ਜਾਣਗੇ ਇਸ ਲਈ ਇਹ ਬੋਲ ਰਹੇ ਨੇ ਕਿ ਦੇਖੋ ਜੀ ਲੈਂਡ ਆਰਡਰ ਦਾ ਮਸਲਾ ਕ੍ਰੀਏਟ ਹੋ ਗਿਆ ਹੈ ਇਹ ਸਰਕਾਰੀ ਛਾਏ ਹੈ ਸੋ ਪਹਿਲੀ ਗੱਲ ਮੈਂ ਹੁਣ ਜਵਾਬ ਦੇ ਦਿੰਦਾ ਮੈਂ ਆਪ ਦੇ ਕਾਲੇ ਪਾਣੀ ਦੀ ਟੀਮ ਨੂੰ ਵੀ ਕਹੂੰਗਾ ਤੇ ਆਪਣੇ ਬਾਕੀ ਜਿੰਨੇ ਪੰਜਾਬ ਤੇ ਹਰਿਆਣੇ ਦੇ ਹਮਦਰਦ ਨੇ ਇਹਨਾਂ ਦੀ ਕਿਸੇ ਗੱਲ ਦਾ ਜਵਾਬ ਨਹੀਂ ਦੇਣਾਗਾ ਕਿਸੇ ਗੱਲ ਦਾ ਇਹਨਾਂ ਦਾ ਜਵਾਬ ਨਹੀਂ ਦੇਣਾ ਕਿਉਂਕਿ ਜੇ ਆਪਾਂ ਜਵਾਬ ਦੇਵਾਂਗੇ ਤਾਂ ਇਹ ਆਪ ਦੀ ਜਿਹੜੀ ਹੈਗੀ ਹੈ ਨਾ ਸਕੀਮ ਉਹਦੇ ਚ ਕਾਮਯਾਬ ਹੋਣਗੇ ਆਪਾਂ ਇਹਨਾਂ ਨੂੰ ਇਹ ਮੌਕਾ ਨਹੀਂ ਦੇਣਾ ਮੈਂ ਆ ਚਾਤ ਪੰਜ ਨਦੀਆਂ ਗੱਲਾਂ ਨਹੀਂ ਉਹਨਾਂ ਦਾ ਜਵਾਬ ਦੇ ਦਿੰਨਾ ਤੁਹਾਨੂੰ ਸਾਰਿਆਂ ਨੂੰ ਅੱਗੇ ਬੋਲਣ ਦੀ ਲੋੜ ਨਹੀਂ ਆਪਣਾ ਪ੍ਰੋਗਰਾਮ ਉਵੇਂ ਹੀ ਰਹੂਗਾ ਤਿੰਨ ਤਰੀਕ ਨੂੰ ਪਹੁੰਚਿਓ ਜੇ ਤੇ ਆਪਾਂ ਉਹਨਾਂ ਨੂੰ ਬੰਦ ਕਰਾਂਗੇ ਹੁਣ ਮੈਂ ਇਹਨਾਂ ਦੀ ਇੱਕ ਪਹਿਲੀ ਗੱਲ ਦੱਸ ਦਿਆਂ ਲਈ ਅਸੀਂ ਇਹ ਕਹਿ ਕਿਉਂ ਰਹੇ ਆਏ ਇਹਦੇ ਚ ਸਭ ਤੋਂ ਪਹਿਲਾਂ ਗੱਲ ਆਪਾਂ ਸ਼ੁਰੂ ਕਰਦੇ ਆ ਇਹਨਾਂ ਨੇ 2003 ਚ ਪਰਮਿਸ਼ਨ ਲਈ ਸੀ ਜਦੋਂ ਉਦੋਂ ਇਹਨਾਂ ਨੂੰ ਕੇਂਦਰ ਦੀ ਆ ਜਿਹੜੇ ਦੋ ਸੈਂਟਰ ਆਪਾਂ ਬੰਦ ਕਰਨ ਦੀ ਗੱਲ ਕਰਦੇ ਆ ਨਾ ਜਿੱਥੇ ਸੀਸੀਟੀਵੀ ਲੱਗੇ ਹੋਏ ਨੇ ਜਦੋਂ ਇਹਦੀ ਪਰਮਿਸ਼ਨ ਮੰਗੀ ਸੀ ਇਹਨਾਂ ਨੇ ਬਣਾਉਣ ਦੀ ਕਿ ਸਾਨੂੰ ਕਿਉਂਕਿ ਹਾਈ ਕੋਰਟ ਨੇ ਸੋ ਮੋਟਰ ਲੈ ਕੇ ਗੱਲਾਂ ਚਲਾਈਆਂ ਸੀ ਲੋਕਾਂ ਨੇ ਉੱਥੇ ਕੇਸ ਪਾਤੇ ਸੀ ਕਿ ਬੰਦ ਕੀਤਾ ਜਾਵੇ ਡਾਈਨ ਯੂਨਿਟਸ ਨੂੰ ਤੇ ਇਹਨਾਂ ਨੇ ਕਹਿੰਦੇ ਨਹੀਂ ਜੀ ਅਸੀਂ ਇੱਕ ਸੀਟੀਵੀ ਲਾ ਲੈਨੇ ਆ ਤਾਂ 2013 ਦੇ ਵਿੱਚ ਇਹਨਾਂ ਨੇ এনवायरमेंटਲ ਮਿਨਿਸਟਰੀ ਤੋਂ ਆਹ ਵਾਲੀ ਪਰਮਿਸ਼ਨ ਲਈ ਸੀ ਇਹਦੇ ਵਿੱਚ ਉਹਨਾਂ ਨੇ ਸਾਫ਼-ਸਾਫ਼ ਲਿਖਿਆ ਸੀ ਕਿ ਤੁਸੀਂ ਟ੍ਰੀਟਡ ਬਣ ਨਹੀਂ ਇਹਨਾਂ ਦੇ ਸੈਂਟਰਾਂ ਦਾ ਬੁੱਢੇ ਦਰਿਆ 'ਚ ਨਹੀਂ ਪਾਉਂਗੇ ਇਹ ਕਿਹਾ ਸੀ ਉਹਨਾਂ ਨੇ 2013 'ਚ ਔਰ ਤੁਸੀਂ ਇੱਕ ਹੋਰ ਜਨਵਾਦ ਦੇਖੋ ਉਸ ਤੋਂ ਬਾਅਦ ਇਹ ਸੈਂਟਰ ਬਣਾਉਣ ਤੇ ਇਹਨਾਂ ਨੇ 9 ਸਾਲ ਲਾਤੇ ਬਹਾਦਰਕੇ ਵਾਲੇ ਨੂੰ ਲੱਗੇ ਨੇ 7 ਸਾਲ ਔਰ ਆਹ ਜਿਹੜਾ ਤਾਜਪੁਰ ਵਾਲਾ ਤੇ ਫੋਕਲ ਪੁਆਇੰਟ ਵਾਲਾ ਇਹਨਾਂ ਨੂੰ ਇਹਨਾਂ ਨੇ 9 ਸਾਲ ਲਾਏ ਬਣਾਉਣ ਬਹਾਨੇ ਲਾਉਂਦੇ ਰਹੇ ਪਹਿਲਾਂ ਤੋਂ ਜਦੋਂ ਟਾਈਟੌਨ ਤਾਂ ਬਣਾਏ اور ਉਹਦੀ এনवायरमेंट ਚ ਲਿਖਿਆ ਕਿ ਅਸੀਂ ਟ੍ਰੀਟਡ ਪਾਣੀ ਵੀ ਨਹੀਂ ਪਾਵਾਂਗੇ ਇਹ ਇਹਨਾਂ ਨੇ ਕਿਹਾ ਸੀਗਾ ਫਿਰ ਉਹਨੋਂ ਦਾ ਕੀ ਐਕਸਕਿਊਜ਼ ਦੇ ਰਹੇ ਨੇ ਕਿ ਨਹੀਂ ਸੀ ਅਸੀਂ ਤਾਂ ਲੋਅਰ ਬੁੱਢੇ ਦਰਿਆ ਚ ਉਹ ਭਾਈ ਸਾਹਿਬ ਮੋٹے ਸੀ ਥੋੜੇ ਜਿਹਾ ਉਹਨਾਂ ਨੇ ਕਿਹਾ ਅਸੀਂ ਤਾਂ ਲੋਅਰ ਜਿਹੜਾ ਬੁੱਢਾ ਦਰਿਆ ਉਹਦੇ ਚ ਪਾਉਣਾ ਸੀ ਜਰਾ ਜ਼ਮੀਨ ਤੇ ਖੜ ਕੇ ਵਖਾ ਦਿਉਂਦੇ ਲੋਅਰ ਬੁੱਢਾ ਦਰਿਆ ਕਿੱਥੇ ਆ ਕਿੱਥੇ ਜਾਂਦਾ ਜ਼ਰਾ ਇਹ ਤੁਸੀਂ ਉੱਥੇ ਪਾਉਂਦੇ ਹੋ ੜੇ ਪਾਣੀ ਬੁੱਡੇ ਦਰਿਆ ਚੋਂਦਾ ਔਰ ਇਹ ਬੁੱਡੇ ਦਰਿਆ ਜਿਹਨੂੰ ਤੁਸੀਂ ਨਾਲਾ ਬਣਾਤਾ ਅੱਗੇ ਬਲੀਪੁਰ ਚ ਜਾ ਕੇ ਸਤਲੁਜ ਚ ਮਿਕਸ ਹੁੰਦਾ ਸਬ ਤੁਸੀਂ ਉਹ ਜਿਹੜੀ ਪਰਮਿਸ਼ਨ ਹੈ ਜਿੱਤੇ ਤੁਹਾਨੂੰ এনवायरमेंटਲ ਮਿਨਿਸਟਰੀ ਨੇ ਕਿਹਾ ਤੇ ਨਾ ਕਰਿਓ ਜੀ ਉਹਦਾ ਉਲੰਘਣ ਕਰ ਰਹੇ ਹੋ ਤੁਸੀਂ ਤੁਸੀਂ ਬੜੇ ਕੇਸਾਂ ਦੀ ਗੱਲ ਕਰ ਰਹੇ ਹੋ ਨਾ ਇਹ ਕੇਸ ਤੁਹਾਡੇ ਤੇ ਹੋਣਾ ਚਾਹੀਦਾ ਕਿ ਨਹੀਂ ਆ ਗਨਤ ਬਿਆਨ ਦੀ ਆ ਆ ਪਰਮਿਸ਼ਨ ਦੇ ਪੇਪਰ ਨੇ ਮੇਰੇ ਕੋਲ ਅਗਲੀ ਗੱਲ ਤੇ ਆਜੋ ਫਿਰ ਉਸ ਤੋਂ ਬਾਅਦ ਇਹਾਂ ਨੇ ਨੇ ਕਿ ਅਸੀਂ ਇਹ ਕਿਉਂ ਕਰ ਰਹੇ ਹਾਂ ਅਸੀਂ ਕਰ ਰਹੇ ਹਾਂ ਉਹ ਮੈਨੂੰ ਦੱਸਿਓ ਜੇ ਆ ਜਿਹੜਾ ਹੈਗਾ ਕੇਂਦਰੀ ਪੋਲਿਊਸ਼ਨ ਬੋਰਡ ਆ ਮੇਰੇ ਕੋਲੇ ਪਿਆ ਇਹਦਾ ਆਰਡਰ ਉਹਨਾਂ ਨੇ ਕਿਹਾ ਇਹਨਾਂ ਨੂੰ ਬੰਦ ਕੀਤਾ ਜਾਵੇ ਇਹ 12 ਅਗਸਤ ਦਾ ਆਰਡਰ ਹੈ ਉਹਨੇ ਕਿਹਾ ਇਹਨਾਂ ਨੂੰ ਪੰਜਾਬ ਪੋਲਿਊਸ਼ਨ ਬੋਰਡ ਨੂੰ ਕਿ ਬੰਦ ਕਰਾਓ ਅਸੀਂ ਤਬਾਹ ਚ ਜਾਂ ਪਹਿਲਾਂ ਜਦੋਂ ਵੀ ਸੀਗੇ ਇਹ ਤੁਹਾਡਾ ਨੈਸ਼ਨਲ ਪੋਲਿਊਸ਼ਨ ਬੋਰਡ ਕਹਿ ਰਿਹਾ ਹੈ ਹੁਣ ਮੈਨੂੰ ਦੱਸੋ ਇਹ ਕਿਉਂ ਕਹਿ ਰਿਹਾ ਹੈ ਇਹ ਉਹਨਾਂ ਨੇ ਕਿਹਾ ਉਸ ਤੋਂ ਬਾਅਦ ਅ ਤਿੰਨਾਂ ਸੈਂਟਰਾਂ ਨੂੰ ਬੰਦ ਕਰਨ ਦੇ ਆਰਡਰ ਪੰਜਾਬ ਪੋਲਿਊਸ਼ਨ ਬੋਰਡ ਦੇ ਨੇ ਆ ਤਿੰਨ ਆਰਡਰ ਹੁਣ ਮੈਨੂੰ ਦੱਸੋ ਇਹ ਆਰਡਰ ਤੇ ਲਈ ਤੁਸੀਂ ਸਟੇ ਮੰਗਣ ਤਾਂ ਉਸ ਉੱਠ ਕੇ ਨੈਸ਼ਨਲ ਗ੍ਰੀਨ ਇੰਟਰਵਿਊ ਨਾਲ ਚ ਇਹ ਬੰਦ ਵੀ ਕੀਤੇ ਕਿ ਗੁਨਾਹ ਹੈ ਜਾਂ ਨਹੀਂ ਹੈ ਇਹਦੇ ਤੇ ਅਸੀਂ ਰਿਪੋਰਟ ਵੀ ਕਰਾਈ ਤੁਹਾਡੇ ਤੇ ਟਿੱਬਾ ਪੁਲਿਸ ਸਟੇਸ਼ਨ ਕਮਿਸ਼ਨਰ ਨੂੰ ਵੀ ਮਿਲੇ ਆ ਪੁਲਿਸ ਦੇ ਨੂੰ ਕਾਰਵਾਈ ਕੋਈ ਨਹੀਂ ਹੋਈ ਇਹ ਦੱਸਿਓ ਜੀ ਇਹ ਸਰਕਾਰ ਨਾਲ ਤੁਹਾਡੀ ਮਿਲੀ ਭੱਤ ਹੈ ਕਿ ਨਹੀਂ ਹੈ ਇਹਦੇ ਵਿੱਚ ਸ਼ਿਕਾਇਤ ਹੀ ਜ਼ਨ ਕਿਉਂ ਕਰ ਰਹੇ ਹੋ ਇਹ ਦੱਸੂਗੇ ਔਰ ਇਹ ਪੰਜਾਬ ਪੋਲੂਸ਼ਨ ਬੋਰਡ ਕਹਿ ਰਿਹਾ ਕੇਂਦਰੀ ਪੋਲੂਸ਼ਨ ਬੋਰਡ ਕਹਿ ਰਿਹਾ ਇਹ ਗਲਤ ਹੈ ਹੁਣ ਇਹ ਚੱਲ ਰਹੇ ਨੇ ਸਰਕਾਰ ਤੁਹਾਡੇ ਨਾਲ ਮਿਲ ਗਈ ਕਾਰਵਾਈ ਤੁਹਾਡੇ ਤੇ ਹੋ ਨਹੀਂ ਰਹੀ ਤਾਂ ਅਸੀਂ ਕਿਹਾ ਭਾਈ ਅਸੀਂ ਬੰਦ ਕਰਾਂਗੇ ਹੁਣ ਇੱਕ ਹੋਰ ਗੱਲ ਕਹੀ ਉਹਨਾਂ ਨੇ ਆਂਦੇ ਜੀ ਇਹ ਤਾਂ ਨਾ ਲੋਰ ਬੁੱਡਾ ਦਰਿਆ ਇੱਕ ਨਿਕਲਣਾ ਸੀ ਉਹਦੀ ਨਹਿਰ ਬਣਾ ਕੇ ਜਾਂ ਪਤਾ ਨਹੀਂ ਕੀ ਕੋਸ਼ਿਸ਼ ਉਹ ਕਹੀ ਜਾਂਦੇ 35 ਕਰੋੜ 36 ਕਰੋੜ ਲਾ ਕੇ ਤੇ ਮੁਖੀ ਆਨੰਦ ਜਾ ਕੇ ਪਿੰਡਾਂ ਦੀਆਂ ਜ਼ਮੀਨਾਂ ਚਰਾਉਣਾ ਸੀ ਇਹ ਸਾਡੇ ਕੋਲੇ ਵੀ ਪਹੁੰਚੀ ਹੈ ਗੱਲ ਕਿਉਂਕਿ ਇਹਨਾਂ ਨੇ ਨੈਸ਼ਨਲ ਗ੍ਰੀਨ ਟਰਬਿਨਲ ਪਿਛਲੀ ਤਾਰੀਖ ਤੇ ਜਦੋਂ ਇਹ ਸਟੇ ਲੈਂਡ ਗਏ ਸੀ ਜਿਹੜੀ ਨਹੀਂ ਮਿਲੀ ਉਥੇ ਇਹਨਾਂ ਨੇ ਇਹ ਤਰਕ ਦਿੱਤਾ ਸੀ ਹੁਣ ਸਾਨੂੰ ਪੰਜਾਬ ਗਵਰਨਮੈਂਟ ਦੱਸ ਦੂਗੀ ਜਾਂ ਇਹ ਦੱਸ ਦੇਣਗੇ ਕਿ ਉਹਨਾਂ ਪਿੰਡਾਂ ਤੋਂ ਪਰミਸ਼ਨ ਲਈ ਹੈ ਤੁਸੀਂ ਅਸੀਂ ਉਹ ਸਾਰੇ ਪਿੰਡਾਂ ਚ ਗਏ ਆ ਮੋਗੇ ਵਾਲੇ ਵੀ ਤੇ ਲੁਧਿਆਣੇ ਵਾਲੇ ਵੀ ਜਿਹੜੀ ਕਿ ਪ੍ਰਪੋਜ਼ਲ ਆ ਸਾਡੇ ਕੋਲ ਉਹ ਲਿਸਟ ਹੈ ਪਿੰਡਾਂ ਦੀ ਜਿਹੜੀ ਇਹਨਾਂ ਨੇ ਦਿੱਤੀ ਆ ਉਥੇ ਆ ਇੰਡਸਟਰੀ ਲਿਸਟਾਂ ਨਹੀਂ ਨੈਸ਼ਨਲ ਗ੍ਰੀਨ ਇੰਟਰਵਿਊ ਨਾਲ ਚ ਕਿ ਆਹ ਪਿੰਡਾਂ ਚ ਨਹਿਰ ਜਾਣੀਆਂ ਸੀ ਉਹਨਾਂ ਪਿੰਡਾਂ ਵਾਲਿਆਂ ਨੂੰ ਪੁੱਛਿਆ ਸਾਡਾ ਪ੍ਰੋਗਰਾਮ ਵੀ ਪਿਆੜਾ ਮੇਰੇ ਫੇਸਬੁੱਕ ਤੇ ਵੀ ਹੈਗਾ ਜਿੱਥੇ ਹੈ ਜਿੱਥੇ ਉਹ ਅਸੀਂ ਕਹਿੰਦੇ ਤੁਹਾਡੇ ਕੋਲ ਨਹਿਰ ਆ ਰਹੀ ਹੈ ਤੁਹ ਤੋਂ ਪੁੱਛ ਕੇ ਗਏ ਆ ਉਹ ਦੇ ਕਿਹੜੀ ਨਹਿਰ ਧੀ ਸਾਡੇ ਤਾਂ ਪਿਛਲੇ ਸਾਲ ਇਹ ਟੁੱਟ ਗਿਆ ਸੀ ਜਦ ওভারਫਲੱਡਰ ਹੋ ਗਿਆ ਸੀਗਾ ওভারਫਲੋ ਹੋ ਗਿਆ ਸੀ ਫਲੱਡ ਪਾਣੀ ਵੜ ਗਿਆ ਸੀਗਾ ਬੁੱਡੇ ਦਰਿਆ ਦਾ ਫਸਲਾਂ ਚ ਸੱਤ ਘੰਟਿਆਂ ਸਾਰੀਆਂ ਫਸਲਾਂ ਬਰਬਾਦ ਕਰ ਦਿੱਤੀਆਂ ਐਨਕੀ ਵੀ ਪ੍ਰੋਬਲਮ ਹੋਈ ਉਹਨਾਂ ਨੂੰ ਵੀ ਜਾਈ ਚ ਆਹਨ ਗੁੱਡੇ ਦਰਿਆ ਦਾ ਪਾਣੀ ਜਿਹੜਾ ਇਹ ਆਂਦੇ ਆ ਖੇਤੀਬਾੜੀ ਲਈ ਵਰਤਾਂਗੇ ਉਹ ਵੀ ਲੁਧਿਆਣੇ ਦੇ ਤੇ ਮੋਗੇ ਦੇ ਕੁਝ ਪਿੰਡਾਂ ਲਈ ਜਰਾ ਉਹਨਾਂ ਪਿੰਡਾਂ 'ਚ ਜਾ ਕੇ ਪੁੱਛ ਲੋ ਕਾ ਪਰਮਿਸ਼ਨ ਲਈ ਹੈ ਤੁਸੀਂ ਇਹ ਜਿਹੜੀ ਗਲਤ ਬਿਆਨੀ ਕਰ ਰਹੇ ਹੋ ਨੈਸ਼ਨਲ ਗ੍ਰੀਨ ਟ੍ਰਿਬਿਊਨਲ 'ਚ ਇਹ ਤੁਸੀਂ ਕੋਰਟ ਦੇ ਸਾਹਮਣੇ ਗਲਤ ਬੋਲ ਰਹੇ ਹੋ ਤੁਹਾਡੇ ਮੁਕਲਾਸ ਕੀ ਹੋਣਾ ਚਾਹੀਦਾ ਕਨਟੈਂਪਟ ਆਫ ਕੋਰਟਾਂ ਦੇ ਜਾਂ ਜੋ ਵੀ ਆਂਦੀ ਹੈ ਤੁਹਾਡੇ ਤੇ ਮੁਕੱਦਮਾ ਨਹੀਂ ਹੋਣਾ ਚਾਹੀਦਾ ਇੰਨਾ ਚੁੱਪ ਸੋ ਜਿਹੜੀਆਂ ਇਹ ਸੰਵਿਧਾਨਿਕ ਜਾਂ ਕੰਸਟੀਟਿਊਸ਼ਨਸ ਬਾਡੀਜ਼ ਸੰਵਿਧਾਨਕਾਦਾਰੇ ਜੋ ਕਹਿ ਰਿਹਾ ਇਹ ਉਹ ਗਵਰਨਮੈਂਟ ਨਹੀਂ ਮੰਨ ਰਹੀ ਤਾਂ ਅਸੀਂ ਕਰਾਂਗੇ ਵੈਸੇ ਤਾਂ ਗਵਰਨਮੈਂਟ ਲੋਕਾਂ ਲਈ ਹੁੰਦੀ ਹੈ ਇੱਥੇ ਇਹ ਲੋਕਾਂ ਨੂੰ ਮਾਰਨ ਵਾਲਿਆਂ ਦਾ ਸਾਥ ਦੇ ਰਹੀ ਹੈ ਪਰ ਇਹ ਚ ਲੋਕਾਂ ਨੂੰ ਤਾਂ ਕੁਝ ਨਹੀਂ ਹੋ ਗਿਆ ਜਦੋਂ ਲੋਕ ਉੱਠ ਪੈਂਦੇ ਨੇ ਤਾਂ ਫਿਰ ਉਹ ਕ੍ਰਾਂਤੀ ਕਰ ਦਿੰਦੇ ਨੇ ਪਾਣੀ ਗੰਦੇ ਪਾਣੀ ਨੂੰ ਰੋਕਣ ਦੀ ਕ੍ਰਾਂਤੀ ਅਸੀਂ ਤਿੰਨ ਤਰੀਕ ਨੂੰ ਕਰਾਂਗੇ ਹੁਣ ਆ ਜੋ ਇਹਨਾਂ ਦੇ ਚੇਅਰਮੈਨ ਸਾਹਿਬ ਪਹਿਲਾਂ ਇਹਨਾਂ ਨੇ ਧਮਕੀਆਂ ਦਿੱਤੀਆਂ ਫਿਰ ਉਹਦੇ ਨਾਂ ਜੀ ਅਸੀਂ ਤਾਂ ਵਪਾਰੀ ਆ ਉਹ ਵਪਾਰ ਵਾਲੀ ਗੱਲ ਮੈਂ ਬਾਤ ਚ ਕਰਦਾ ਪਹਿਲੇ ਇੱਕ ਹੋਰ ਦੱਸ ਦਿਓ ਅੰਦੇ ਅਸੀਂ ਨਹੀਂ ਜੰਦਾ ਕਰਦੇ ਦੂਜੇ ਕਰਦੇ ਨੇ ਚਲੋ ਥੈਂਕ ਯੂ ਇੱਕ ਗੱਲ ਤਾਂ ਇਹ ਮੰਨੀ ਗਏ ਆ ਤਾਜ਼ਾ ਵੀ ਤੇ ਪਹਿਲਾਂ ਵੀ ਕਿ ਬੁੱਢਾ ਦਰਿਆ ਗੰਦਾ ਹੈ ਬਹੁਤ ਗੰਦਾ ਹੈ ਜਿਹੜਾ ਅਸੀਂ ਵੀ ਕਹਿ ਰਹੇ ਆ ਨਜ਼ਰ ਵੀ ਆ ਰਿਹਾ ਹੈ ਉੱਥੇ ਜਾ ਕੇ ਆ ਤਾਜਪੁਰ ਵਾਲੀ ਤੇ ਅਸੀਂ ਕੱਲ ਗਏ ਸੀ ਮੈਂ ਆਣਾ ਉੱਥੇ ਕੋਈ ਵੀ ਸਿਹਤ ਯਾਬ ਬੰਦਾ ਜਿਹੜਾ ਉੱਥੇ ਨਹੀਂ ਰਹਿੰਦਾ ਉਹ ਅੱਧਾ ਘੰਟਾ ਜਾ ਕੇ ਖੜ ਜੇ ਪਹਿਲੀ ਤਾਂ ਤੋ ਖੜ ਹੀ ਨਹੀਂ ਸਕਦਾ ਜੇ ਖੜ ਗਿਆ ਤਾਂ ਬੁਵਾਰ ਹੋ ਕੇ ਆਉ ਆ ਜਿਹੜਾ AQI ਆਂਦੇ ਆ ਨਾ ਦਿੱਲੀ ਚ 400 ਹੈ ਉਸ ਜਗ੍ਹਾ ਤੇ 1000 ਜਿਹੜਾ 800 ਹੋਗਾ ਔਰ ਜਿਹੜਾ ਸ਼ਾਹਕ ਵਾਲਾ ਪਾਣੀ ਹੈ ਜਿਹੜਾ ਸੰਗ ਨੂੰ ਚੜਦਾ ਅੱਖਾਂ ਚੋਂ ਪਾਣੀ ਆਉਂਦਾ ਉਹ ਤਾਂ ਹੈ ਹੀ ਆ ਉੱਥੇ ਜਿਹਨੂੰ ਇਹ ਆਂਦੇ ਪਾਣੀ ਖੇਤੀਬਾੜੀ ਲਈ ਆਓ ਇਹ ਗਹਿਰੇ ਨਹੀਂ ਉਹ ਖੇਤੀਬਾੜੀ ਵਾਲਿਆਂ ਤੋਂ ਵੀ ਪੁੱਛ ਲਓ ਜਾ ਕੇ ਫਿਰ ਚੇਅਰਮੈਨ ਸਾਹਿਬ ਕਹਿ ਰਹੇ ਦੀ ਅਸੀਂ ਨਹੀਂ ਇਹ ਤਾਂ ਉੱਚੀ ਇੰਡਸਟਰੀ ਵਾਲੇ ਭਾਈ ਉਹਨਾਂ ਦਾ ਵੀ ਨਾਮ ਲੈ ਦਿਓ ਉਹ ਵੀ ਬੰਦ ਕਰਾਵਾਂਗੇ ਇਸ ਤੋਂ ਬਾਅਦ ਸਾਨੂੰ ਪਤਾ ਹੈ ਜਿਹਨੂੰ ਤੁਸੀਂ ਕਹਿ ਰਹੇ ਹੋ ਉਹ ਵੀ ਤੁਹਾਡੇ ਅਰਜ਼ੀਆਂ ਪ੍ਰੈਸ ਕਾਨਫਰੰਸਾਂ ਕਰਕੇ ਤੁਹਾਡੇ ਬਾਰੇ ਕਹਿ ਚੁੱਕੇ ਨੇ ਇਹ ਜਿੰਨੇ ਹੈਵੀ ਧਾਤੂ ਤੁਸੀਂ ਪੈਦਾ ਕਰ ਰਹੇ ਹੋ ਨਾ ਜਿਦੇ ਨਾਲ ਕੈਂਸਰ ਕਾਲਾ ਪੀਲਿਆ ਹੋ ਰਿਹਾ ਹੈ ਇਹ ਦੁਨੀਆ ਦੇ ਵਿੱਚ ਡਾਈ ਇੰਡਸਟਰੀ ਨਾਲ ਦੁਨੀਆ ਨੇ ਆਹੀ ਕੀਤਾ ਹੈ ਬੰਦ ਕੀਤਾ ਹੈ ਔਰ ਸਾਡੇ ਦੇਸ਼ ਵਿੱਚ ਡਰਾਈ ਵਾਲੀ ਡਾਈੰਗ ਆ ਗਈ ਹੈ ਤੁਸੀਂ ਪੈਸੇ ਨਹੀਂ ਲਾਉਨੇ ਕਿ ਡਰਾਈ ਡਾਈੰਗ ਲਾ ਲਓ ਤੁਸੀਂ ਲੋਕਾਂ ਦੀ ਜ਼ਿੰਦਗੀ ਉਹਨਾਂ ਨੂੰ ਮੌਤ ਚ ਬਦਲ ਕੇ ਆਪ ਦਾ ਮੁਨਾਫਾ ਵਧਾਉਣਾ ਇਹ ਤੁਹਾਡਾ ਕੰਮ ਹੈ ਚੇਅਰਮੈਨ ਸਾਹਿਬ ਨੇ ਹੋਰ ਗੱਲਾਂ ਵੀ ਬੜੀਆਂ ਵਧੀਆ ਤਹੱਲਮ ਨਾਲ ਬੋਲੇ ਹੋ ਅੰਦੇਜੀ ਸਾਡੇ ਨਾਲ ਮਿਲੋ ਸਾਥੋਂ ਅਪਾਇੰਟਮੈਂਟ ਸਾਡਾ ਨੰਬਰ ਲਓ ਉਹ ਬੰਦੇ ਰੱਬ ਦੇ ਉਹ ਬੰਦੇ ਤੁਸੀਂ ਮਾਰ ਰਹੇ ਹੋ ਅਸੀਂ ਤੁਹਾਡੇ ਕੋਲੇ ਆ ਕੇ ਨੰਬਰ ਲੈ ਕੇ ਅਪਾਇੰਟਮੈਂਟ ਲੈ ਕੇ ਕੀ ਕਹੀਆ ਕਿ ਤੁਹਾਨੂੰ ਤੁਹਾਨੂੰ ਤਾਂ ਕੇਂਦਰੀ ਆ ਜਿਹੜਾ ਨੈਸ਼ਨਲ ਪੋਲੂਸ਼ਨ ਬੋਰਡ ਕਹਿ ਚੁੱਕਿਆ ਪੰਜਾਬ ਪੋਲੂਸ਼ਨ ਬੋਰਡ ਕਹਿ ਚੁੱਕਿਆ ਕਿ ਬੰਦ ਕਰੋ ਤੁਸੀਂ ਤਾਂ ਉਹਦੋਂ ਨਹੀਂ ਬੰਦ ਕਰ ਰਹੇਗੇ ਅਸੀਂ ਕੀ ਕਰਾਵਾਂਗੇ ਤੁਹਾਡੇ ਕੋਲ ਇਹ ਤਾਂ ਲੋਕ ਹੀ ਘਰੋਂਗੇ ਹੁਣ ਔਰ ਫਿਰ ਉਹਨਾਂ ਨੇ ਦੋਸ਼ ਦੇਤਾ ਗੁਰਦੁਆਰਾ ਸਾਹਿਬ ਕੋਲੋਂ ਸ਼ਹਿਰ ਵਾਲਿਆਂ ਤੇ ਕਿੰਨੂ ਧਿਆਣੀ ਵਾਲੇ ਕੈਮੀਕਲ ਪਾਉਂਦੇ ਨੇ ਹੁਣ ਮੈਨੂੰ ਦੱਸੋ ਇਹ ਕਿਹੜੇ ਕੈਮੀਕਲ ਘਰਾਂ ਦਾ ਪਾਣੀ ਉਹ ਇੱਕੋ ਦੇਤਾ ਉਹਦੇ ਗੋਆ ਪਾਉਂਦੇ ਨੇ ਪਾਉਂਦੇ ਐਸਿਆਂ ਨਹੀਂ ਉਹ ਵੀ ਗਲਤ ਹੈ ਪਰ ਗੋਆ ਕਿੰਨਾ ਕੈਮੀਕਲ ਕ੍ਰੀਏਟ ਕਰਦਾ ਤੇ ਤੁਸੀਂ ਕਿੰਨਾ ਕਰਦੇ ਹੋ ਇਹਦਾ ਅੰਦਾਜ਼ਾ ਲਾ ਲਓ ਕਿ ਉਹ ਜੇ ਰੰਗ ਵੱਖਰਾ ਵੱਖਰਾ ਕੈਮੀਕਲ ਪਾਉਂਦੇ ਹੋ ਤੁਸੀਂ ਫਿਰ ਤੁਹਾਡੇ ਇਹਦੇ ਵਿੱਚ ਜਾਂਦਾ ਉਹ ਆ ਸੀਪੀਪੀ ਦੇ ਉਹ ਕਲੀਨ ਕੀ ਕਰ ਲੂਗਾ ਦੁਨੀਆ ਦੇ ਵਿੱਚ ਸਾਬਤ ਹੋ ਗਿਆ ਕਿ ਡਾਈੰਗ ਵਾਲਾ ਵਾਟਰ ਹੈ ਜਿਹੜਾ ਪਾਣੀ ਹੈ ਉਹ ਹੋ ਨਹੀਂ ਸਕਦਾ ਕਲੀਨ ਔਰ ਤੁਹਾਡੇ ਬਹਾਦਰ ਕੇ ਆਲੇ ਨੇ ਇਹਨਾਂ ਨੂੰ ਤਾਂ ਪਹਿਲੀ ਪਰਮਿਸ਼ਨ ਇਹ ਤਾਂ ਤੁਹਾਨੂੰ ਕਹਿਦਾ ਸੀ ਨਾ ਕਿ ਵੇਚੇ ਨਾ ਪਾਇਓ ਜੇ ਬੁੱਢੇ ਨਾਲੇ ਦੇ ਉਹਨਾਂ ਨੂੰ ਤਾਂ ਜੀਐਲਡੀ ਕਿਹਾ ਸੀ ਜ਼ੀਰੋ ਆਪਣਾ ਜਿਹੜਾ ਹੈਗਾ ਡਿਸਚਾਰਜ ਕਰਨਾ ਤੁਸੀਂ ਜਿਹੜਾ ਵਾਟਰ ਆ ਉਹ ਜ਼ੀਰੋ ਹੋਣਾ ਚਾਹੀਦਾ ਫਿਰ ਉਹਨਾਂ ਨੇ ਕਿਹਾ ਜੀ ਸਾਨੂੰ ਸਿਰਫ 18 ਮਹੀਨਿਆਂ ਲਈ ਪਰਮਿਸ਼ਨ ਦੇ ਦਿਓ ਉਸ ਤੋਂ ਬਾਅਦ ਅਸੀਂ ਸੀਸੀਟੀਪੀ ਬਣਾ ਲਾਂਗੇ ਇਹ 16 ਚ ਪਰਮਿਸ਼ਨ ਮਿਲੀ 18 ਮਹੀਨਿਆਂ ਲਈ ਤੇ ਬਣਿਆ ਕਦੋਂ 20 ਚ ਉਹਨਾਂ ਦਾ ਫਿਰ ਤੁਸੀਂ ਗੈਰ ਕਾਨੂੰਨੀ ਕੰਮ ਕੀਤੇ ਤਿਉਹ ਤੂੰ ਵਰਤਾ ਆ ਆਰਡਰ ਤੁਹਾਨੂੰ ਮੈਂ ਬਖਾਈ ਦਿੱਤੇ ਫਿਰ ਗੈਰ ਕਾਨੂੰਨੀ ਕਰ ਰਹੇ ਹੋ ਤਾਂ ਇਹ ਸਾਰੇ ਲੋਕਾਂ ਨੂੰ ਮੈਂ ਦੱਸਣਾ ਚਾਹੁੰਨਾ ਹੈ ਇਹ ਜੋ ਭਦਰਪੁਰ 'ਚ ਬੈਠੇ ਸੀਗੇ ਉੱਥੇ ਇਹ ਗੈਰ ਕਾਨੂੰਨੀ ਕੰਮ ਕਰ ਰਹੇ ਆ ਆਪਾਂ ਨਹੀਂ ਕਰਾਂਗੇ ਤਿੰਨ ਤਰੀਕ ਨੂੰ ਜਾ ਕੇ ਔਰ ਫਿਰ ਇੱਕ ਹੋਰ ਜ਼ਰੂਰੀ ਗੱਲ ਇਹ ਵਾਰ-ਵਾਰ ਕਹਿ ਰਹੇ ਸੀਗੇ ਲੱਖੇ ਨੂੰ ਕਾਰਨਰ ਕਰ ਰਹੇ ਸੀਗੇ ਕਿ ਲੱਖਾਂ ਬਲੈਕਮੇਲਰ ਹੈ ਇਸ ਮਾਮਲੇ 'ਚ ਬڑے ਲੋਕਾਂ ਦੀ ਮੇਰੇ ਨਾਲ ਗੱਲ ਹੋਈ ਕਿ ਸਰ ਪਹਿਲਾਂ ਬਹੁਤ ਸਾਰੇ ਲੋਕ ਬਹਿ ਜਾਂਦੇ ਸੀ ਗੱਲ ਕਰਕੇ ਸ਼ਾਇਦ ਆਹੀ ਬਲੈਕਮੇਲਿੰਗ ਵਾਲਾ ਮਾਮਲਾ ਹੁੰਦਾ ਹੋਊਗਾ ਜਿਹੜੀ ਇਹ ਚਾਹ ਰਿਹਾ ਜਿਵੇਂ ਚੇਅਰਮੈਨ ਸਾਹਿਬ ਨੂੰ ਕਿਹਾ ਬੈਠੋ ਅਸੀਂ ਤਾਂ ਵਪਾਰੀ ਐ ਇਹ ਉਹ ਵਪਾਰ ਕਰਨਾ ਚਾਹੁੰਦੇ ਸੀ ਜਿਹੜਾ ਅਸੀਂ ਨਹੀਂ ਮੰਨੇ ਲੱਖੇ ਨੂੰ ਗਵਰਨਰ ਕਿਉਂ ਕਰ ਰਿਹਾ ਕਿਉਂਕਿ ਉਹਦੀ ਇੱਕ ਹਿਸਟਰੀ ਰਹੀ ਹੈ ਦੂਸਰੀ ਤਾਂ ਉਹਦਾ ਨਾਮ ਲੈ ਰਹੇ ਨੇ ਵਾਰ-ਵਾਰ ਉਹ ਅਸੀਂ ਸਾਰੇ ਸ਼ਾਮਲ ਐ ਕਰਨੀ ਚਾਹੀਏ ਤੁਸੀਂ ਗੱਲ ਸਾਡੇ ਨਾਲ ਬਹੁਤ ਵਾਰੀ ਕਰਨੀ ਚਾਹੀਦੀ ਹੈ ਮੈਂ ਨਾਂ ਵੀ ਲਗਾ ਸਕਦਾ ਹਾਂ ਲੀਡਰਾਂ ਦੇ ਵੀ ਆ ਥੋਡੇ ਲੀਡਰਾਂ ਦੇ ਵੀ ਜਿਹੜੇ ਕਹਿੰਦੇ ਰਹੇ ਅਸੀਂ ਆਗੇ ਕੁਝ ਦਿਨ ਤੁ ਕੁਝ ਪੰਨ ਥੋਡੇ ਨਾਲ ਬੈਠਣਾ ਔਰ ਇੱਕ ਹੋਰ ਗੱਲ ਮੈਂ ਦੱਸ ਦਿਆਂ ਇਹ ਡਾਇਵਰਟ ਕਰਨ ਦੀ ਬੜੀ ਕੋਸ਼ਿਸ਼ ਹੋ ਰਹੀ ਹੈ ਕਿਤੇ ਤਾਂ ਕਹਿਣਗੇ ਇਹ ਦੂਜੀ ਇੰਡਸਟਰੀ ਵਾਲੇ ਆ ਕਿਤੇ ਕਹਿਣਗੇ ਜੀ ਇਹ ਸੀਟੀਪੀ ਦੀ ਕਪੈਸਿਟੀ ਘਟ ਹੈ ਅਸਲ ਤਾਂ ਵੱਡੇ ਕਪੈਸਿਟੀ ਦੀ ਗੱਲ ਹੋਈ ਸੀ ਇਸ ਸਾਰੀਆਂ ਗੱਲਾਂ ਕਦੇ ਕਹਿਣਗੇ 650 ਕਰੋੜ ਦੀ ਕ੍ਰਪਸ਼ਨ ਹੋ ਗਈ ਸਫਾਈ ਨਹੀਂ ਕੀਤੀ ਸਰਕਾਰ ਨੇ ਚੱਜ ਨਾਲ ਅਸੀਂ ਕਹਿੰਦੇ ਸਾਰਿਆਂ ਦੀ ਇਨਕੁਆਇਰੀ ਕਰੋ ਪਰ ਸਾਨੂੰ ਇੱਕ ਗੱਲ ਦਾ ਜਵਾਬ ਦੇ ਦਿਓ ਕਿ ਜੋ ਪਾਣੀ ਪਾਇਆ ਜਾ ਰਿਹਾ ਗੰਦਾ ਵਿੱਚ ਉਹ غلط ਹੈ ਕਿ ਨਹੀਂ ਉਹਦੇ ਆਰਡਰਸ ਵੀ ਨਹੀਂ ਉਹਦੀ ਪਰਮਿਸ਼ਨਾਂ ਵੀ ਅਲੱਗ ਸੀ ਤਾਂ ਫਿਰ ਉਹਨੂੰ ਬੰਦ ਕਰ ਦਿਓ ਪਹਿਲਾਂ ਉਹ ਕੰਮ ਕਰੋ ਨਾ ਤੁਸੀਂ ਸਾਫ਼ ਕਰਨ ਦੀਆਂ ਗੱਲਾਂ ਕਰਦੇ ਹੋ ਅਸੀਂ ਆਨੇ ਪਹਿਲਾਂ ਉਹਨੂੰ ਗੰਦਾ ਹੀ ਕਿਉਂ ਕਰਨਾ ਸੁਰੇ ਦਾ ਇਹ ਕੋਸ਼ਿਸ਼ ਕਰ ਰਹੇ ਨੇ ਕਿ ਵਪਾਰ ਹੋ ਜੇ ਅਸੀਂ ਭਾਈ ਜ਼ਿੰਦਗੀ 'ਚ ਨਾ ਕਦੇ ਵਪਾਰ ਕੀਤਾ ਦਿਲ ਨਾਲ ਕੰਮ ਕੀਤੇ ਆ ਇਨਸਾਨੀਅਤ ਲਈ ਕੰਮ ਕੀਤੇ ਆ ਘਾਟੇ ਵੀ ਖਾਦੇ ਆ ਫਾਇਦੇ ਵੀ ਗਏ ਆ ਲੋਕਾਂ ਤੋਂ ਮੰਗ ਮੰਗ ਕੇ ਫਰਮਾਂ ਵੀ ਬਣਾ ਲਈਆਂ ਪਰ ਕਦੇ ਬੇਈਮਾਨੀ ਨਹੀਂ ਕੀਤੀ ਤੇ ਨਾ ਹੀ ਹੁਣ ਕਰਨੀ ਹੈ ਤੁਹਾਨੂੰ ਪਤਾ ਹੈ ਮੈਂ ਕਦੇ ਵੀ ਚਾਹਾਂਗਾ ਕੁਝ ਵੀ ਬਣਾ ਸਕਦਾ ਸੀ ਪਰ ਨਹੀਂ ਬਣਾਇਆ ਤੇ ਨਾਮ ਕਦੇ ਜ਼ਿੰਦਗੀ ਚੈਹੋ ਜੀ ਬੇਈਮਾਨੀ ਕਰਨੀ ਹੈ ਕਿਉਂਕਿ ਮੈਨੂੰ ਪਤਾ ਹੈ ਜੋ ਮੇਰੇ ਹੁਕਮ ਚ ਲਿਖਿਆ ਹੈ ਅਜੀ ਸਾਰੀ ਜ਼ਿੰਦਗੀ ਦੁਨੀਆ ਹੁਕਮ ਚ ਹੈ ਤੇ ਜੋ ਮੇਰੀ ਕਿਸਮਤ ਚ ਲਿਖਿਆ ਨਾ ਉਹ ਲੱਖ ਹੋਵੇ 2 ਲੱਖ ਹੋਵੇ 10000 ਕਰੋੜ ਹੋਵੇ ਜਵਾਨੀ ਹੋਵੇ ਉਹ ਫਿਕਸ ਹੈ ਤਬਾ ਇਹ ਕਿ ਤੁੱਚੇ ਕਮ ਨਹੀਂ ਕਰਦਾਗਾ ਕਿ ਕੋਈ ਵਿਖ ਜੇ ਇਹ ਤਾਂ ਛੱਡੋ ਜਿੰਨਾ ਮਰਜ਼ੀ ਦੇ ਦਿਓ ਇੱਕ ਹੋਰ ਗੱਲ ਮੈਂ ਤੁਹਾਨੂੰ ਦੱਸ ਦਿਆਂ ਇਹ ਆਂਦੀ ਐ ਸਿ ਟੈਕਸ ਦਿਨੇ ਆ ਪਿਹਤਰ ਕਰੋੜ ਹੁਣ ਮੈਨੂੰ ਦੱਸੋ ਟੈਕਸ ਦਿਨੇ ਆ ਤਾਂ ਤੁਹਾਨੂੰ ਬੰਦੇ ਮਾਰਨ ਦੀ ਛੂਟ ਹੋ ਗਈ ਹੈ ਕਤਲ ਕਰਦੇ ਘਿਰੂਏ ਤੁਸੀਂ ਕਿ ਤੁਸੀਂ ਟੈਕਸ ਦਿਨੇ ਆ ਫਿਰ ਤਾਂ ਭਾਈ ਅੰਬਾਨੀ ਅਡਾਨੀ ਦਾ ਗਲੇ ਹੀ ਨਾ ਦੇ ਲੋਕਾਂ ਦੀ ਉਹਦਾ ਜ਼ਿਆਦਾ ਟੈਕਸ ਦਿੰਦੇ ਨੇ ਇਹ ਛੂਟ ਹੈ ਔਰ ਮੈਂ ਪੰਜਾਬ ਗਵਰਨਮੈਂਟ ਨੂੰ ਵੀ ਪੁੱਛੂਗਾ ਉਹ ਪੌਣੇ 4 ਲੱਖ ਕਰੋੜ ਦਾ ਤਾਂ ਤੁਹਾਡੇ ਤੇ ਕਰਜ਼ਾ ਹੋ ਗਿਆ ਆਪਣੇ ਤਰਕਰੋੜ ਦੇ ਟੈਕਸ ਲਈ ਕਿੰਨੇ ਲੋਕ ਮਾਰ ਰਹੇ ਹੋ ਉਹਦੇ ਤੇ ਕਿੰਨੇ ਪੈਸੇ ਲੱਗ ਰਹੇ ਨੇ ਕਿਤੇ ਉਹਦਾ ਹਿਸਾਬ ਕੀਤਾ ਹੈ ਹਰ ਚੀਜ਼ ਦਾ ਆਲਟਰਨੇਟਿਵ ਹੈ ਅੰਦਸਵੀ ਦਾ ਵੀ ਹਰ ਕਾਜੇ ਦਾ ਕਿ ਪਾਣੀ ਦਾ ਆਲਟਰਨੇਟਿਵ ਹੈਗਾ ਜ਼ਿੰਦਗੀ ਦਾ ਹੈਗਾ ਜਿਹੜੀ ਚੀਜ਼ ਤੁਸੀਂ ਬਣਾ ਨਹੀਂ ਸਕਦੇ ਉਹਨੂੰ ਖਰਾਬ ਕਿਹੜੀ ਔਕਾਤ ਨਾਲ ਕਰ ਰਹੇ ਹੋ ਸੋ ਜਿਹੜਾ ਵਪਾਰ ਤੁਸੀਂ ਚਾਹ ਰਹੇ ਹੋ ਉਹ ਨਾ ਅਸੀਂ ਕੀਤਾ ਨਾ ਅਸੀਂ ਕਰਨ ਔਰ ਨਾ ਜਿਹੜਾ ਸਰਕਾਰ ਸਾਨੂੰ ਡਰੋਂ ਨੂੰ ਫਿਰਦੀ ਹੈ ਨਾ ਡਰਿਆ ਨਾ ਡਰਨਾ ਹੈ ਅਸੀਂ ਇੱਕ ਲੋਕਾਂ ਦੀ ਤੋਂ ਕਿਉਂ ਲੋਕਾਂ ਚ ਅਸੀਂ ਵੀ ਆ ਸਾਡੇ ਪੁੱਤ ਧੀਆਂ ਵੀ ਉਹਦੇ ਚ ਹੀ ਨੇ ਅਸੀਂ ਚਾਹੁੰਦੇ ਉਹਨਾਂ ਦੀ ਜ਼ਿੰਦਗੀ ਬਚ ਜੇ ਅਸੀਂ ਉਹਨਾਂ ਪਿੰਡਾਂ ਚ ਗਏ ਜਿੱਥੇ ਉਹਨਾਂ ਦੇ ਬਿਲਕਦੇ ਜਵਾਬ ਅਪਾਹਜ ਬੱਚੇ ਕੈਂਸਰ ਨਾਲ ਅਜਾ ਢੱਗ ਪਾੜੀਆਂ ਹੋਏ ਸਰਜਰੀ ਨਾਲ ਜਾਂ ਕੈਂਸਰ ਨਾਲ ਬੁਰਾ ਹੋਂਤਾ ਹੀ ਮੰਝੇ ਤੇ ਉਨਾ ਦੇ ਦੁੱਖ ਵੇਖੇ ਨੇ ਤਾਂ ਭੱਜੇ ਫਿਰਦੇ ਆ ਜਾ ਕੇ ਵੇਖ ਲਓ ਤੁਸੀਂ ਆ ਜਿਹੜੇ ਤੁਹਾਡੇ ਵੀ ਬੱਚੇ ਨੇ ਇਹੀ ਪਾਣੀ ਪੀਣਗੇ ਨਾ ਆ ਮੈਂ ਕੱਲ ਸ਼ੇਪੂਰੀ ਮੰਦਿਰ ਦੇ ਕੋਲੇ ਕੀ ਟੂਟੀਆਂ ਵਾਲਾ ਮੰਦਿਰ ਸੀ ਉਹਦੇ ਲਾਗੇ ਜਿਹੜਾ ਪਾਣੀ ਸੀ ਜਾਮਨੀ ਕਲਰ ਦਾ ਪਾਣੀ ਸ਼ਹਿਰ ਚੋਂ ਆ ਰਿਹਾ ਔਰ ਲੁਧਿਆਣਿਆਂ ਵਾਲੇ ਤੁਸੀਂ ਵੀ ਸੁਣ ਲਓ ਤੁਹਾਡੇ ਸਿਰ ਦੋਸ਼ ਦੇ ਰਹੇ ਨੇ ਹੋਰ ਬੜੀਆਂ ਗੱਲਾਂ ਨੇ ਇਹ ਜੀਆਂ ਗੱਲਾਂ ਇਹ ਨਾਲੇ ਹੋਰ ਵੀ ਬੜੀਆਂ ਕੀਤੀਆਂ ਨੇ ਨਾਨਸੈਂਸ ਗੱਲਾਂ ਨੇ ਮੇਰੀ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਅਪੀਲ ਹੈ ਇਹਨਾਂ ਦੇ ਬਹਿਕਾਵੇ ਚਾਕੇ ਕੋਈ ਜਵਾਬ ਨਹੀਂ ਦੇਣਾਗਾ ਕਿਉਂਕਿ ਇਹ ਤੁਹਾਨੂੰ ਖਸਾਉਣਾ ਚਾਹੁੰਦੇ ਨਹੀਂ ਆਪਾਂ ਬੋਲੀਏ ਇੱਕ ਟੈਂਸ਼ਨ ਕ੍ਰੀਏਟ ਹੋਵੇ ਇਧਰੋਂ ਬੋਲ ਰਿਹਾ ਕੋਈ ਉਧਰੋਂ ਬੋਲ ਰਿਹਾ ਸਰਕਾਰ ਨੂੰ ਇਹ ਬਹਾਨਾ ਮਿਲ ਜੇ ਕਿਉਂਕਿ ਇਹ ਸਾਰੀ ਜਿਹੜੀ ਗੇਮ ਹੋਈ ਹੈ ਨਾ ਸਰਕਾਰ ਦੇ ਕਹਿੰਦੇ ਹੋਈ ਹੈ ਇਹ ਮਿਲੇ ਹੋਏ ਨੇ ਇੱਕ ਦੂਜੇ ਨਾਲ ਇਹ ਬੰਦ ਨਹੀਂ ਕਰਨਾ ਚਾਹੁੰਦੇ ਮੈਂ ਨਾ ਮੁੱਖ ਮੰਤਰੀ ਦੇਵੇ ਨਾਲ ਜਵਾਬ ਆ ਜਿਹੜੇ ਆਰਡਰ ਹੋਏ ਨੇ ਇਹਨਾਂ ਨੂੰ ਇੰਪਲੀਮੈਂਟ ਕਿਉਂ ਨਹੀਂ ਕੀਤਾ ਜਾ ਰਿਹਾ ਸੀ ਗਵਰਨਰ ਨੂੰ ਜਾ ਕੇ ਵੀ ਪੁੱਛਿਆ ਸੀ ਗਵਰਨਰ ਸਾਹਿਬ ਨੇ ਮੁੱਖ ਮੰਤਰੀ ਤੋਂ ਵੀ ਪੁੱਛਿਆ ਦੇਲੇ ਜਵਾਬ ਸੋ ਹੁਣੇ ਉਹਦਾ ਜਵਾਬ ਨਹੀਂ ਦੇ ਸਕਦੇ ਆ ਜਿਹੜੀਆਂ ਬਾਕੀ ਗੱਲਾਂ ਦਾ ਵੀ ਮੈਂ ਕਿਹਾ ਤੁਹਾਨੂੰ ਕਿਸੇ ਦਾ ਜਵਾਬ ਨਹੀਂ ਇਨਾਂ ਕੋਲੇ ਹੁਣ ਆਹੀ ਤਰੀਕਾ ਹੈ ਤੁਸੀਂ ਮੈਨੂੰ ਇੱਕ ਗੱਲ ਤਾਂ ਦੱਸ ਦਿਓ ਜਿਹੜੀਆਂ ਸੰਵਿਧਾਨਕ ਆਧਾਰੀਆਂ ਦਾ ਆਰਡਰ ਹੋਇਆ ਹੋਇਆ ਹੈ 26 ਅਗਸਤ ਉਹਦੀ ਲਾਸਟ ਡੇਟ ਸੀ ਉਤੋਂ ਬਾਅਦ ਜੋ ਇਹ ਚੱਲ ਰਿਹਾ ਹੈ ਇਹਦਾ ਦੋਸ਼ ਇਨ੍ਹਾਂ ਤੇ ਨਹੀਂ ਹੋਣਾ ਚਾਹੀਦਾ ਇਨ੍ਹਾਂ ਨੂੰ ਦੀ ਸਜ਼ਾ ਨਹੀਂ ਹੋਣੀ ਚਾਹੀਦੀ ਮੈਂ ਤੁਹਾਨੂੰ ਦੱਸਾਂ ਜਿਹੜੇ ਦੇਸ਼ਾਂ ਦੀ ਤੁਸੀਂ ਨਕਲ ਕਰਦੇ ਹੋ ਨਾ ਅਮਰੀਕਾ ਕੈਨੇਡਾ ਇੰਗਲੈਂਡ ਯੂਰਪ ਜੇ ਕਿਤੇ ਘਟਨਾ ਉੱਥੇ ਹੋਈ ਹੁੰਦੀ ਹਰ ਇੱਕ ਇੱਕ ਪਰਿਵਾਰ ਨੂੰ ਇਨ੍ਹਾਂ ਫੈਕਟਰੀ ਵਾਲਿਆਂ ਨੂੰ 25-25 ਲੱਖ ਜੁਰਮਾਨਾ ਦੇਣਾ ਪੈਣਾ ਸੀ ਵੇਖ ਲਓ ਉਹਨਾਂ ਦੇ ਕੇਸਾਂ ਦਾ ਰਿਕਾਰਡ ਕੱਢ ਕੇ ਇਸ ਵਾਰ ਸਾਡੇ ਦੇਸ਼ ਝੋ ਰਿਹਾ ਕਿ ਸ਼ਰਮ ਲੋਕ ਮਾਰੇ ਜਾ ਰਹੇ ਨੇ ਮਾਰਨ ਵਾਲਿਆਂ ਨੂੰ ਰੁਕਣ ਲਈ ਕਿਹਾ ਗਿਆ ਕਨਸਟੀਟਿਊਸ਼ਨਲ ਬਾਡੀ ਵੱਲੋਂ ਉਹ ਫਿਰ ਵੀ ਪਾਈ ਜਾ ਰਹੇ ਨੇ ਔਰ ਸਰਕਾਰ ਉਹਨਾਂ ਦਾ ਸਾਥ ਦੇ ਰਹੀ ਹੈ ਇਹ ਸਭ ਸਰਕਾਰ ਦੀ ਕਾਰਸਤਾਨੀ ਹੈ ਇਹ ਤੋਂ ਬਚਣ ਲਈ ਆਪਾਂ ਕੋਈ ਜਵਾਬ ਨਹੀਂ ਦੇਣਾ ਹਮਾ ਹਵਾਗੇ ਤੈਨੂੰ ਤਰੀਕ ਨੂੰ ਆਓ ਸ਼ਾਂਤੀ ਦੇ ਨਾਮ ਜੇ ਸਾਡੇ ਡਾਂਗਾ ਵੀ ਮਾਰਦੇ ਆ ਨਾ ਮਾਰਨ ਦਿਓ ਅਸੀਂ ਜੈਤੋ ਮੈਂ ਜੇ ਪਹਿਲਾਂ ਕਹਿ ਚੁੱਕਿਆ ਹਿਸਟੋਰਿਕਲੀ ਬੜੇ ਮੋਰਚੇ ਜਿੱਤੇ ਨੇ ਆਪਾਂ ਆ ਅੱਪਾਂ ਜਵਾਬ ਨਹੀਂ ਦੇਣਾ ਜੇ ਕੋਈ ਉਕਸਾਹਟ ਕਰਦਾ ਜੇ ਕੋਈ ਗਰਮ ਬੋਲੂਗਾ ਉਹ ਸਮਝ ਲਿਓ ਜੇ ਉਹ ਸਰਕਾਰ ਦਾ ਜਾਂ ਏਜੰਸੀਆਂ ਦਾ ਜਾਂ ਇਹਨਾਂ ਇੰਡਸਟਰੀ ਲਿਸਟ ਕਾਤਲਾਂ ਦਾ ਬੰਦਾ ਹੈ ਜੇ ਕੋਈ ਐ ਕਰਦਾ ਤਾਂ ਸੋ ਸ਼ਾਂਤੀ ਨਾਲ ਹੋਣਾ ਆਪ ਦਾ ਕੰਮ ਕਰਾਂਗੇ ਅਸੀਂ ਬਿਨਾ ਮਾਰਿਓ ਉਧਰ ਨੂੰ ਜਾਵਾਂਗੇ ਔਰ ਜਾ ਕੇ ਉਹਨਾਂ ਨੂੰ ਬੰਦ ਕਰਾਂਗੇ ਔਰ ਇੱਕ ਗੱਲ ਹੋਰ ਅਸੀਂ ਇਹਨਾਂ ਦਾ ਉਹ ਲਖਬੰਦਾ ਵੇਖਣਾ ਚਾਹੁੰਦੇ ਹਾਂ ਕੌਣ ਹੈ ਜੀ ਉਹ ਉਸੇ ਜਗ੍ਹਾ ਕੱਲ ਬੈਂਸ ਸਾਹਿਬ ਨੇ ਸਾਡੀ ਟੀਮ ਦੇ ਮੈਂਬਰ ਨੇ ਬਹੁਤ ਸੋਹਣਾ ਜਵਾਬ ਦਿੱਤਾ ਸੀ ਇੱਕ ਉਹਨਾਂ ਦਾ ਜਾ ਕੇ ਹਾਲਾਤ ਵੇਖ ਲਓ ਉੱਥੇ ਜਿਵੇਂ ਉਹ ਰਹਿ ਰਹੇ ਨੇ ਜਮਨ ਸਹੀ ਕਿਹਾ ਸੀ ਉਹਨਾਂ ਨੇ ਉਹਨਾਂ ਦੀ ਉਮਰ ਰਹਿਣ ਵਾਲਿਆਂ ਦੀ 10 ਸਾਲ ਤੋਂ ਜ਼ਿਆਦਾ ਨਹੀਂ ਕਿਉਂਕਿ ਉੱਥੇ AQI 1000 ਤੋਂ ਉੱਪਰ ਹੋਗਾ ਪੋਲੂਸ਼ਨ ਦਾ ਮਾਪਰ ਦਾ ਜੋ ਹੈਗਾ ਜੋ ਵੀ ਉਹਦਾ ਮਾਪਦੰਡ ਹੈ ਔਰ ਜੋ ਉੱਥੇ ਪਾਣੀ ਜੋ ਸਭ ਕੁਝ ਹੋ ਰਿਹਾ ਉਹ ਵੇਖ ਲਓ ਜਾ ਕੇ ਮੈਂ ਆਣੇ ਅੱਧਾ ਘੰਟਾ ਖੜ ਕੇ ਵਖਾ ਦਿਉ ਜਾ ਕੇ ਘਰ ਗੱਲਾਂ ਬੜੀਆਂ ਨੇ ਬਾਹਲੀਆਂ ਨਹੀਂ ਕਰਦੇ ਹੁਣ ਕੰਮ ਕਰਦੇ ਹਨ ਤਰੀਕੇ ਨੂੰ ਇਹ ਕਰਨਾ ਹੈ ਔਰ ਸਾਰੇ ਆਯੋਜਕ ਇਹਨਾਂ ਦੇ ਜਵਾਬ ਜੂਬ ਦੇ ਚੱਕਰ 'ਚ ਨਾ ਪਾਓ ਔਰ ਮੈਂ ਇਹਨਾਂ ਨੂੰ ਜ਼ਰੂਰ ਕਹੂੰਗਾ ਬੱਚੇ ਥੋੜੇ ਵੀ ਨੇ ਮਾੜਾ ਜਾ ਧਿਆਨ ਕਰ ਲੋ ਮਾੜੇ ਕਰਮਾਂ ਤੋਂ ਬਚ ਜਾਓ ਉੱਪਰ ਵਾਲੇ ਦੇ ਹਿਸਾਬ ਕਿਤਾਬ ਲੈਣੀ ਹੈ ਔਰ ਪੈਸੇ ਕਮਾਉਣ ਲਈ ਬੰਦੇ ਮਾਰਦੇ ਹੋ ਉਈ ਹੋਰ ਕੁਝ ਕਰ ਲੋ ਪੈਸੇ ਤਾਂ ਤੁਹਾਡੇ ਕੋਲੇ ਹੈਗੇ ਨੇ ਆ ਜਿਹੜੀਆਂ ਗੰਠਾ ਸਾਠਾ ਕਰ ਰਹੇ ਐ ਕੋਈ ਹੋਰ ਕੰਮ ਕਰ ਲੋ ਨਹੀਂ ਇਹ ਡਰਾਈਵ ਵਾਲੀ ਲੈ ਆਓ ਕਹੋ ਸਾਡੇ ਇਕੱਠੇ ਹੋ ਕੇ ਕਿ ਸਾਨੂੰ ਚਾਹੀਦੀ ਐ ਆ ਡਰਾਈਵ ਵਾਲੀ ਮਦਦ ਕਰ ਦਿਓ ਕਹੋ ਕਹੋ ਸਰਕਾਰ ਨੂੰ ਜਿਹੜੀ ਉਹਨਾਂ ਨੂੰ ਕਹਿ ਰਹੇ ਨਹਿਰਾਂ ਬਣਾ ਦੇਣਗੇ ਉਹ ਨਹਿਰ ਬਣਾ ਦੇਣਗੇ ਇਹ ਵੀ ਸੌਖੀ ਐ ਹੈ ਉਹਨਾਂ ਦੀ ਪਰਮਿਸ਼ਨ ਨਹੀਂ ਲਾਉਂਗੇ ਜਿਨ੍ਹਾਂ ਦੀ ਜ਼ਮੀਨਾਂ 'ਚ ਪਾਣੀ ਛੱਡਣ ਨੂੰ ਭਰਦੇ ਹੋ ਲੱਖਾਂ ਲੋਕਾਂ ਦੀਆਂ ਜ਼ਮੀਨਾਂ ਬਰਬਾਦ ਕਰ ਦਿਓਗੇ ਥੋਡੀਆਂ ਫੈਕਟਰੀਆਂ ਹੀ ਚੱਲਣੀਆਂ ਚਾਹੀਦੀਆਂ ਥੋੜਾ ਜਿਹਾ ਸੋਚ ਲਓ ਮਹਾਰਾਜ ਔਰ ਆਪ ਦੇ ਕਰਮ ਤੇ ਗੌਰ ਕਰ ਲਓ ਆ ਮੇਰੀ ਤੁਹਾਨੂੰ ਬੇਨਤੀ ਹੈ ਜੇ ਵਾਕਈ ਇਨਸਾਨੀਅਤ ਹੈ ਨਾ ਤੇ ਕੱਲ ਪਰਸੋਂ ਨੂੰ ਕਹੋ ਆਕੋ ਅਸੀਂ ਬੰਦ ਕਰਦੇ ਆਂ ਫਿਰ ਤੁਹਾਨੂੰ ਕਹਾਂਗੇ ਆਓ ਬੈਠੋ ਸਾਡੇ ਨਾਲ ਨਹੀਂ ਤਾਂ ਤੁਹਾਡੇ ਨਾਲ ਕੀ ਬੈਠੀਏ ਯਾਰ ਸੱਚੀ ਗੱਲ